ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹੈ ਨਾ, ਮੇਰੇ ਭੈਣਾਂ ਨਾਲ ਕਢਾਈ ਵਾਲੇ ਸੂਟ ਦੀ ਆਪਾਂ ਵੀਡੀਓ ਸ਼ੇਅਰ ਕਰਾਂਗੇ ਵੀ ਕਢਾਈ ਵਾਲੇ ਸੂਟ ਦੀ ਕਟਿੰਗ ਤੁਸੀਂ ਕਿੱਦਾਂ ਕਰ ਸਕਦੇ ਹੋ। ਜਿੱਦਾਂ ਮੂਹਰੋਂ ਇੱਥੋਂ ਇਸ ਤਰ੍ਹਾਂ ਕਢਾਈ ਜਾਂਦੀ ਹੈ, ਪੈਨਲ ਬਣੇ ਹੋਏ ਆ ਹਨਾ, ਤੇ ਉਹ ਜਿਹੜੀ ਕਲੀਆਂ ਵਾਂਗ ਕਢਾਈ ਜਾਂਦੀ ਉਹਦੀ ਆਪਾਂ ਕਟਿੰਗ ਸ਼ੇਅਰ ਕਰਦੇ ਹਾਂ ਤੁਹਾਨੂੰ ਤੁਹਾਡੇ ਨਾਲ। ਜਿਹੜੀ ਇਹ ਅੱਜ ਵਾਲੀ ਵੀਡੀਓ ਹੈ ਜੀ, ਇਹ ਆਪਾਂ ਕਢਾਈ ਵਾਲੇ ਸੂਟ ਬਾਰੇ ਹਨਾ, ਵੀ ਮੂਹਰਲੇ ਜਿਹੜੇ ਫਰੰਟ ਪਾਸੇ ਤੇ ਜਿਹੜੀ ਆਪਣੀ ਮੂਹਰਲੇ ਪਾਸੇ ਤੇ ਕਢਾਈ ਹੁੰਦੀ ਹੈ ਨਾ, ਵੀ ਉਹਦੀ ਕਟਿੰਗ ਤੁਸੀਂ ਕਿਵੇਂ ਕਰ ਸਕਦੇ ਹੋ। ਕਢਾਈ ਵਾਲੇ ਦੀ ਜਿੱਦਾਂ ਉੱਪਰ ਤੱਕ ਕਢਾਈ ਜਾਂਦੀ ਹੈ ਨਾ, ਕਿਸੇ ਦੇ ਗਲੇ ਵਗੈਰਾ ਦੀ ਹੁੰਦੀ ਹੈ, ਕਿਸੇ ਦੇ ਘੇਰੇ ਦੀ ਹੁੰਦੀ ਹੈ। ਚਲੋ ਜਿਹਦੇ ਘੇਰੇ ਦੀ ਹੁੰਦੀ ਹੈ ਉਹ ਤਾਂ ਬਹੁਤ ਆਸਾਨੀ ਨਾਲ ਕੱਟਿਆ ਜਾਂਦਾ ਹੈ ਨਾ। ਜਿਹੜੇ ਵਿਚਾਲੇ ਸਾਈਡਾਂ ਤੇ ਕਲੀਆਂ ਵਾਂਗ ਕਢਾਈ ਜਾਂਦੀ ਉੱਪਰ ਨੂੰ, ਉਹਦੀ ਆਪਾਂ ਕਟਿੰਗ ਸ਼ੇਅਰ ਕਰਾਂਗੇ ਤੁਹਾਡੇ ਨਾਲ। ਉਹਦੇ ਵਿਚਾਲੇ ਵੀ ਫੁੱਲ ਹੈਗੇ ਆ, ਵੀ ਉਹ ਤੁਸੀਂ ਕਿਸ ਤਰ੍ਹਾਂ ਕੱਟ ਸਕਦੇ ਹੋ, ਕਿੱਦਾਂ ਤੁਸੀਂ ਉਹਦੇ ਚੋਂ, ਕਿਉਂਕਿ ਆਪਾਂ ਨੇ ਇੱਕ ਸਾਈਡ ਤੋਂ ਸਲਵਾਰ ਦੇ ਪੱਟ ਵੀ ਲੈਣੇ ਹੁੰਦੇ ਆ ਹਨਾ, ਸਾਰਾ ਦੇਖਣਾ ਹੁੰਦਾ ਹੈ ਵੀ ਪੂਰਾ। ਜੇ ਇੱਕ ਪਾਸਿਓਂ ਪੱਟ ਬਣਦੇ ਆ ਕਮੀਜ਼ ਦੇ, ਇੱਕ ਮੂਹਰਲੇ ਪੱਲੇ ਤੋਂ ਜਿਹੜੇ ਹੈਗੇ ਗੋਡੇ ਲਹਿ ਜਾਂਦੇ ਆ, ਇੱਕ ਪਿਛਲੇ ਪੱਲੇ ਤੋਂ ਲਹਿ ਜਾਂਦੇ ਆ, ਤਾਂ ਜਿਹੜੀ ਹੈਗੀ ਵਧੀਆ ਸਲਵਾਰ ਬਣਦੀ ਹੈ। ਨਹੀਂ ਫਿਰ ਜਿਹੜਾ ਹੈਗਾ ਕੱਪੜਾ ਸਾਰਾ ਵੇਸਟ ਹੋ ਜਾਂਦਾ। ਹੁਣ ਆਪਾਂ ਉਹ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿੱਦਾਂ ਉਹ ਕੱਪੜੇ ਦੀ ਕਟਿੰਗ ਕਰ ਸਕਦੇ ਹੋ, ਕਿੱਦਾਂ ਉਹਦੇ ਵਿੱਚ ਕੋਲੋਂ ਜਿਹੜੇ ਕੱਪੜਾ ਨਿਕਲੂਗਾ ਉਹਦੇ ਗੋਡੇ ਪਾ ਸਕਦੇ ਹੋ, ਜਾਂ ਕਿੱਦਾਂ ਤੁਸੀਂ ਉਹ ਕੱਪੜਾ ਵਰਤ ਸਕਦੇ ਹੋ, ਕਾਹਦੇ 'ਚ ਤੁਸੀਂ ਵਰਤ ਸਕਦੇ ਹੋ। ਜੇ ਗੋਡੇ ਵੀ ਨਹੀਂ ਨਿਕਲਦੇ, ਆਪਾਂ ਉਹਨੂੰ ਕੱਪੜੇ ਨੂੰ ਕਿਸ ਤਰ੍ਹਾਂ ਵਰਤਾਂਗੇ। ਆਪਾਂ ਜਿਹੜਾ ਹੈਗਾ ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੋਣ ਦਿੰਦੇ। ਔਰ ਇਸ ਕਰਕੇ ਆਪਾਂ ਤੁਹਾਡੇ ਨਾਲ ਇਹ ਵਾਲੀ ਵੀਡੀਓ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ। ਤੇ ਕਿੱਦਾਂ ਦੀਆਂ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਨਾ ਸਾਡੇ ਚੈਨਲ ਤੇ, ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਤੁਸੀਂ ਸਿਲਾਈ ਦੀ ਜਾਂ ਕਟਾਈ ਦੀ ਕਿੱਦਾਂ ਦੀ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਉੱਦਾਂ ਦੀ ਹੀ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ, ਭੈਣਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਜਿਹੜੀਆਂ ਭੈਣਾਂ ਘਰੇ ਸਿਲਾਈ ਕਰਦੀਆਂ ਨੇ ਉਹਨਾਂ ਨੂੰ ਕਾਫੀ ਹੈਲਪ ਮਿਲ ਜਾਂਦੀ ਹੈ ਨਾ ਇਹ ਵਾਲੀਆਂ ਵੀਡੀਓ ਦੇਖ ਕੇ। ਤੇ ਆਪਾਂ ਤਾਂ ਕਰਕੇ ਭੈਣਾਂ ਲਈ ਜਿਹੜੀ ਹੈਗੀ ਸਪੈਸ਼ਲ ਖਾਸ ਵੀਡੀਓ ਬਣਾਉਣੇ ਹੁੰਦੇ ਆ, ਹਰੇਕ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਵੀ ਕਿਹੜੀ ਚੀਜ਼ ਤੇ ਹੁਣ ਵੀਡੀਓ ਬਣਾਈ ਜਾਵੇ। ਇਹ ਦੇਖੋ ਜੀ, ਇਹ ਆਪਾਂ ਨੇ ਜਿਹੜਾ ਹੈਗਾ ਕਮੀਜ਼ ਦਾ ਮੂਹਰਲਾ ਪਾਸਾ ਹੈਗਾ ਆ, ਆ ਦੇਖੋ ਉੱਪਰ ਤੱਕ ਜਿਹੜੀ ਹੈਗੀ ਕਢਾਈ ਜਾਂਦੀ ਹੈ, ਕਢਾਈ ਕੱਢੀ ਹੋਈ, ਨਾਲ ਜਿਹੜੇ ਹੈਗੇ pentex ਵੀ ਪਾਏ ਹੋਏ ਆ। ਬੜੀ ਸੋਹਣੀ ਜਿਹੜੀ ਫਿਨਿਸ਼ਿੰਗ ਦੇ ਨਾਲ ਦੇਖੋ ਚਿੜੀਆਂ ਪਾਈਆਂ ਨੇ ਛੋਟੇ ਛੋਟੇ, ਬਹੁਤ ਸੋਹਣੀ ਕਢਾਈ ਕਰੀ ਹੋਈ ਹੈ। ਬੁਟੀਕ ਪੀਸ ਜਿਹੜਾ ਹੈਗਾ ਸੂਟ ਹੈਗਾ ਆ। ਤੇ ਘੇਰੇ ਦੇ ਉੱਪਰ ਦੇਖੋ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ, ਵਿੱਚ ਗੋਟਾ ਪੱਟੀ ਲੱਗੀ ਹੋਈ ਹੈ। ਇਹ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਹੈ ਦੇਖੋ, ਇਹ ਇਹਦੇ ਨਾਲ ਇਸ ਤਰ੍ਹਾਂ ਮੂਹਰਲਾ ਪਾਸਾ ਜੋੜਿਆ ਹੋਇਆ ਸੀਗਾ ਸਿਲਾਈ ਲਾ ਕੇ, ਜਿੱਦਾਂ ਸਿਲਾਈ ਲਾ ਕੇ ਜੁੜਿਆ ਹੁੰਦਾ। ਇਹਨੂੰ ਆਪਾਂ ਪਹਿਲਾਂ ਉਧੇੜ ਲਾਂਗੇ, ਇਹਨੂੰ ਅਲੱਗ-ਅਲੱਗ ਕਰ ਲਾਂਗੇ।
ਇੱਥੋਂ ਆਪਾਂ ਇਹਨੂੰ ਉਧੇੜ ਕੇ ਅਲੱਗ-ਅਲੱਗ ਕਰ ਲਾਂਗੇ, ਕਿਉਂਕਿ ਇਕੱਠਾ ਕੱਪੜਾ ਹੈਗਾ ਆ, ਕਮੀਜ਼ ਦਾ ਪੀਸ ਨਾਲ ਜੁੜਿਆ ਹੋਇਆ ਸੀਗਾ, ਇਹਦੇ ਨਾਲ ਜੋੜਿਆ ਹੋਇਆ ਸੀਗਾ। ਤੇ ਹੁਣ ਆਪਾਂ ਇਹਦੀ ਕਟਾਈ ਕਿਵੇਂ ਕਰਨੀ ਹੈ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਜਿੱਦਾਂ ਆਪਾਂ ਨੇ ਇਹ ਵਾਲਾ ਕਮੀਜ਼ ਲੈ ਲਿਆ, ਇਹਦੀ ਇਹਦਾ ਆਪਾਂ ਨੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹਦੀ ਲੈਂਥ ਚੈੱਕ ਕਰਨੀ ਹੈ, ਕਿਉਂਕਿ ਨੀਚਿਓਂ ਲੈਂਥ ਇਹਨਾਂ ਦੀ ਪੂਰੀ ਹੈਗੀ ਹੈ ਜੀ। ਆਹ ਦੇਖੋ, ਨੀਚਿਓਂ ਆਪਾਂ ਕੁਛ ਨਹੀਂ ਕਰ ਸਕਦੇ, ਜਿਹੜਾ ਹੈਗਾ ਘੇਰਾ ਮੁੜਿਆ ਮੁੜਾਇਆ, ਪੱਟੀ ਲੱਗੀ ਹੋਈ ਹੈ। ਤੇ ਇਹਨਾਂ ਦੀ ਲੈਂਥ ਆਪਾਂ ਦੇਖ ਲੈਂਦੇ ਹਾਂ, ਇੱਕ ਵਾਰੀ ਚੈੱਕ ਕਰ ਲਾਂਗੇ। ਤਰਤਾਲੀ ਇੰਚ ਇਹਨਾਂ ਦੀ ਲੈਂਥ ਹੈਗੀ ਹੈ ਕਮੀਜ਼ ਦੀ। ਆਹ ਦੇਖੋ, ਆਰਾਮ ਨਾਲ ਬਣਦਾ ਹੈ ਆਪਾਂ ਨੂੰ। ਇਹ ਜਿਹੜੀ ਤਰਤਾਲੀ ਇੰਚ ਹੈ, ਨਹੀਂ ਆਪਾਂ ਤਿੰਨ ਇੰਚ ਕਮੀਜ਼ ਵੱਧ ਲੈਂਦੇ ਹੁੰਦੇ ਹਾਂ ਲੰਬਾਈ, ਕਿਉਂਕਿ ਨੀਚੇ ਵੀ ਤਰਪਾਈ ਹੋਣੀ ਹੁੰਦੀ ਹੈ। ਹੁਣ ਆਪਾਂ ਨੀਚੇ ਕੁਛ ਨਹੀਂ ਕਰਨਾ, ਇਹਦੇ ਨੀਚੇ ਮੁੜਿਆ ਹੋਇਆ ਐਦਾਂ ਹੀ ਹੋ ਜਾਣਾ। ਦੇਖੋ, ਆਪਾਂ ਹੁਣ ਇਹਨਾਂ ਦੀ ਤਰਤਾਲੀ ਇੰਚ ਲੈਂਥ ਹੈ, ਆਪਾਂ ਚੁਤਾਲੀ ਇੰਚ ਲਵਾਂਗੇ। ਆਪਾਂ ਇੱਕ ਇੰਚ ਉੱਪਰਲੀਆਂ ਸਲਾਈਆਂ ਦਾ ਜ਼ਿਆਦਾ ਲੈ ਲਾਂਗੇ। ਨੀਚਿਓਂ ਜਿਹੜਾ ਹੈਗਾ ਪੂਰਾ ਹੈਗਾ ਆ, ਕਿਉਂਕਿ ਨੀਚੋਂ ਆਪਾਂ ਫੋਲਡ ਨਹੀਂ ਕਰਨਾ ਹੈਗਾ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਜਿੱਦਾਂ ਇਹ ਵਿਚਾਲੇ ਜਿਹੜੀ ਹੈਗੀ ਕਢਾਈ ਹੋਈ ਹੋਈ, ਆਪਾਂ ਨੇ ਇਹਦਾ ਅੱਧ ਕਰਨਾ। ਆ ਦੇਖੋ, ਜਿੱਥੋਂ ਇੱਥੋਂ ਆਪਾਂ ਇਹ ਚੈੱਕ ਕਰ ਲਾਂਗੇ, ਜਿੱਥੋਂ ਆਪਣੇ ਇਹ ਪੈਨਲ ਆਹ ਸੌਰੀ ਪਿੰਟੈਕਸ ਪਾਏ ਹੋਏ ਆ ਉਹਨਾਂ ਦੇ, ਹਨਾ, ਇੱਥੋਂ ਆਪਾਂ ਜਿਹੜਾ ਹੈਗਾ ਇਹਨਾਂ ਦਾ ਬਿਲਕੁਲ ਅੱਧ ਕਰ ਲਾਂਗੇ। ਦੇਖੋ, ਮੈਂ ਸਾਢੇ ਛੇ ਕਰ ਲਿਆ, ਇੱਥੋਂ ਆਪਾਂ ਸਵਾ ਤਿੰਨ ਤੇ ਇਸ ਤਰ੍ਹਾਂ ਸਵਾ ਤਿੰਨ ਤੇ ਨਿਸ਼ਾਨ ਲਾ ਦਾਂਗੇ। ਦੇਖੋ, ਇੱਧਰੋਂ ਫੇਰ ਆਪਾਂ ਐਂ ਚੈੱਕ ਕਰਦੇ ਜਾਵਾਂਗੇ। ਦੇਖੋ, ਸਾਢੇ ਛੇ ਆਉਂਦਾ, ਸਵਾ ਤਿੰਨ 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 ਨਿਸ਼ਾਨ ਲਾ ਲਾਂਗੇ, ਕਿਉਂਕਿ ਇਹ ਜਿਹੜੀ ਕਢਾਈ ਹੈਗੀ ਬਿਲਕੁਲ ਵਿਚਾਲੇ ਆਉਂਦੀ ਹੈ। ਫਿਰ ਆਪਾਂ ਇੱਥੋਂ ਦੇਖੋ, ਫੇਰ ਆਪਾਂ ਜਿਹੜਾ ਹੈਗਾ ਸਵਾ ਤਿੰਨ ਤੇ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ ਨਿਸ਼ਾਨ ਲਾ ਕੇ ਆਪਾਂ ਫਿਰ ਇਹਨੂੰ ਕਿੱਦਾਂ ਉਹ ਕਟਿੰਗ ਕਿੱਦਾਂ ਕਰਨੀ ਹੈ, ਕਮੀਜ਼ ਦੇ ਘੇਰਾ ਕਿੱਦਾਂ ਲੈਣਾ, ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਹੁਣ ਆਪਾਂ ਇਹਨੂੰ ਫੋਲਡ ਕਰ ਲੈਂਦੇ ਹਾਂ ਇੱਥੋਂ ਫੜ ਕੇ, ਇੱਥੋਂ ਫੜ ਕੇ ਦੇਖੋ, ਇੱਥੋਂ ਫੜ ਕੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਕ ਵਾਰੀ ਦੂਹਰਾ ਕਰ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਇਹ ਨਿਸ਼ਾਨ ਆਪਣਾ ਜਿਹੜਾ ਹੈਗਾ ਬਿਲਕੁਲ ਇੱਥੇ ਆਉਣਾ ਚਾਹੀਦਾ। ਹੁਣ ਆਪਾਂ ਸੈਟਿੰਗ ਕਰ ਲਈਏ। ਆਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ ਡਬਲ ਕਰਕੇ ਰੱਖ ਲਿਆ। ਦੇਖੋ, ਜਿਹੜਾ ਨਿਸ਼ਾਨ ਆਪਣਾ ਬਿਲਕੁਲ ਦੇਖੋ ਇਸ ਤਰ੍ਹਾਂ ਆ ਗਿਆ, ਬਿਲਕੁਲ ਵਿਚਾਲੇ ਆਉਣਾ ਚਾਹੀਦਾ ਨਿਸ਼ਾਨ। ਤੇ ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਆਪਾਂ ਪਹਿਲਾਂ ਲੈਂਥ ਦੀਆਂ ਨਿਸ਼ਾਨੀਆਂ ਹੀ ਲਾਵਾਂਗੇ। ਆਹ ਦੇਖੋ, ਚੁਤਾਲੀ ਇੰਚ, ਚੁਤਾਲੀ ਇੰਚ, ਕਿਉਂਕਿ ਤਰਤਾਲੀ ਇੰਚ ਉਹਨਾਂ ਦੀ ਹੈਗੀ ਹੈ, ਆਪਾਂ ਚੁਤਾਲੀ ਲਾਵਾਂਗੇ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਹੈਗੀ ਹੈ ਹਿੱਪ ਘੇਰਾ ਦੇਖਣਾ ਹੈ ਨਾ, ਘੇਰਾ ਉਹਨਾਂ ਦਾ ਹੈਗਾ ਤੇਈ ਇੰਚ, ਆਪਾਂ ਨੇ ਤਿੰਨ ਇੰਚ ਫੇਰ ਮਾਰਜਨ ਰੱਖਣਾ। ਤੇਈ ਤੇ ਤਿੰਨ ਦੇਖੋ ਛੱਬੀ ਹੋ ਗਿਆ। ਹੁਣ ਆਪਾਂ ਇਹ ਕਿਉਂਕਿ ਡਬਲ ਕੀਤਾ ਹੋਇਆ ਛੱਬੀ ਦਾ, ਹੁਣ ਆਪਾਂ ਅੱਧ ਕਰਨਾ, ਛੱਬੀ ਦਾ ਅੱਧ ਹੋ ਗਿਆ ਜੀ ਤੇਰਾਂ। ਆਪਾਂ ਇੱਥੋਂ ਹੀ ਲਾਵਾਂਗੇ ਨਿਸ਼ਾਨ ਜਿੱਥੋਂ ਆਪਾਂ ਨੂੰ ਜ਼ਰੂਰਤ ਹੈ, ਹੈ ਨਾ।
ਤੇ ਕਿਉਂਕਿ ਜਿਹੜਾ ਇਹ ਕੱਪੜਾ ਉੱਪਰੋਂ ਪੱਟੀ ਲੈਣੀ ਹੈ, ਇਹ ਤਾਂ ਲਈ ਜਾਣੀ ਹੈ, ਜਿਹੜਾ ਇਹ ਨਾਲ ਕੱਪੜਾ ਹੈਗਾ ਇਹ ਬਚ ਜੂਗਾ, ਇਹਦੇ ਵਿੱਚੋਂ ਗੋਡੇ ਪੈ ਜਾਣਗੇ, ਸਲਵਾਰ ਦੇ ਪੱਟ ਪੈ ਜਾਣਗੇ। ਆਹ ਦੇਖੋ, ਇੱਥੋਂ ਆਪਾਂ ਚੈੱਕ ਕਰਦੇ ਹਾਂ। ਦੇਖੋ, ਆਰਾਮ ਨਾਲ ਜਿਹੜੇ ਹੈਗੇ ਨੇ ਗੋਡੇ ਬਣਦੇ ਆ। ਦੇਖੋ, ਕਈ ਵਾਰੀ ਕੀ ਹੁੰਦਾ, ਤੇਰਾਂ ਇੰਚ ਆ ਉਹਨਾਂ ਦੀ, ਸਾਢੇ ਛੇ ਇੰਚ ਮੂਹਰੀ ਹੈ, ਸੌਰੀ, ਸੱਤ ਇੰਚ ਮੂਹਰੀ, ਅੱਧਾ ਇੰਚ ਆਪਾਂ ਉਹਦੇ ਵਿੱਚੋਂ ਲੈ ਲਾਂਗੇ, ਡੇਢ ਇੰਚ ਦੀ ਕਾਟ ਪਾ ਦਾਂਗੇ ਜਿੱਥੋਂ ਆਪਾਂ ਕੱਟ ਕਰਦੇ ਹੁੰਦੇ ਹਾਂ ਮੂਹਰੀ ਦਾ। ਆਹ ਦੇਖੋ, ਕਈ ਵਾਰੀ ਆਪਾਂ ਹੁੰਨੇ ਇਹਦੇ ਬਰਾਬਰ ਹੀ ਕੱਟ ਦਿੰਦੇ ਹਾਂ। ਇਹਦੇ ਬਰਾਬਰ ਕੱਟਣ ਦਾ ਕੋਈ ਫਾਇਦਾ ਨਹੀਂ, ਇਹ ਕੱਪੜਾ ਘੱਟ ਜੂ। ਆਪਾਂ ਇਹ ਨਿਸ਼ਾਨ ਤੋਂ ਹੀ ਕੱਟਾਂਗੇ ਜਿੱਥੇ ਆਪਣਾ ਨਿਸ਼ਾਨ ਆਉਂਦਾ ਹੈ। ਆਹ ਦੇਖੋ, ਤੇਰਾਂ ਤੇਰਾਂ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ ਸਾਰੇ। ਤੁਸੀਂ ਇਹਨੂੰ ਨਿਸ਼ਾਨ ਨੂੰ ਬਾਅਦ ਚੋਂ ਸਕੇਲ ਨਾਲ ਜਿਹੜੇ ਹੈਗੇ ਨੇ ਪੱਕੇ ਵੀ ਕਰ ਸਕਦੇ ਹੋ। ਮੈਂ ਜਿਹੜਾ ਹੈਗਾ ਐਦਾਂ ਹੀ ਕੱਟ ਦੂੰਗੀ। ਆਹ ਦੇਖੋ, ਪਹਿਲਾਂ ਆਪਾਂ ਇੱਥੋਂ ਕੱਟ ਲਾਂਗੇ ਜਿੱਥੋਂ ਆਪਣੀ ਲੈਂਥ ਆਉਂਦੀ ਹੈ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਇੱਥੋਂ ਇੱਥੋਂ ਹੀ ਕੱਟਾਂਗੇ। ਜਿਹੜੀ ਇਹ ਲੀਰ ਵਗੈਰਾ ਲਹਿੰਦੀ ਹੈਗੀ, ਪੂਰਾ ਕੱਪੜਾ ਲਹਿੰਦਾ, ਇਹ ਹੋ ਜਾਊਗਾ ਜੀ ਆਪਣਾ, ਉਹਦੇ ਵਿੱਚ ਲੱਗ ਜੂ, ਮੂਹਰੀਆਂ ਵਗੈਰਾ ਤੇ ਲੱਗ ਜੂਗਾ। ਆਹ ਦੇਖੋ, ਇੱਥੋਂ ਆਪਣਾ ਜਿਹੜਾ ਹੈਗਾ ਕਮੀਜ਼ ਬਣ ਜੂਗਾ। ਇਹ ਦੇਖੋ ਜੀ, ਇਹ ਆਪਣਾ ਜਿਹੜਾ ਹੈਗਾ ਮੂਹਰਲਾ ਪਾਸਾ ਹੋ ਗਿਆ। ਇਹਨੂੰ ਆਪਾਂ ਜਿਹੜਾ ਹੈਗਾ ਹੁਣ ਚੱਕ ਦਾਂਗੇ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਚੱਕ ਦਾਂਗੇ। ਤੁਸੀਂ ਇਹਦੇ ਨਾਲ ਬਰਾਬਰ ਧਰ ਕੇ ਵੀ, ਪਿਛਲਾ ਪੱਲਾ ਉੱਪਰ ਧਰ ਕੇ ਵੀ ਕੱਟ ਸਕਦੇ ਹੋ। ਮੈਂ ਜਿਹੜਾ ਹੈਗਾ ਅਲੱਗ-ਅਲੱਗ ਕੱਟੂ। ਹੁਣ ਆਪਾਂ ਕਮੀਜ਼ ਦਾ ਜਿਹੜਾ ਹੈਗਾ ਪਿਛਲਾ ਪਾਸਾ ਕੱਟਾਂਗੇ, ਉਹ ਕਿੱਦਾਂ ਕੱਟਣਾ ਉਹ ਵੀ ਧਿਆਨ ਨਾਲ ਦੇਖਿਓ। ਆਹ ਦੇਖੋ, ਇਸ ਤਰ੍ਹਾਂ ਕੱਟਾਂਗੇ ਆਪਾਂ ਇਹਨੂੰ। ਆਹ ਦੇਖੋ ਜੀ, ਪਹਿਲਾਂ ਆਪਾਂ ਨੇ ਇੱਕ ਸਾਈਡ ਤੋਂ ਹੀ ਲਾਹਾਂਗੇ ਪਿਛਲਾ ਪੱਲਾ, ਜਮਾਂ ਇੱਕ ਕੰਨੀ ਤੋਂ ਲਾਹਾਂਗੇ। ਪਹਿਲਾਂ ਆਪਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਦੇਖਣੀ ਹੈ ਲੈਂਥ। ਲੈਂਥ ਦੇਖੋ, ਜਿੱਦਾਂ ਪਿਛਲੇ ਪੱਲੇ ਦੀ ਆਪਾਂ ਚੁਤਾਲੀ ਇੰਚ ਲਾਹੀ ਤੀ ਹਨਾ, ਜਿਵੇਂ ਪਿਛਲੇ ਦੀ ਆਪਾਂ ਨੇ ਚੁਤਾਲੀ ਰੱਖੀ ਤੀ, ਇਹਦੀ ਆਪਾਂ ਤਿੰਨ ਇੰਚ ਜ਼ਿਆਦਾ ਹੀ ਰੱਖਾਂਗੇ, ਸੰਤਾਲੀ ਰੱਖਾਂਗੇ, ਜਿਹੜੀ ਸੰਤਾਲੀ। ਆਹ ਦੇਖੋ, ਇਹਦੀ ਇੱਥਾਂ ਇੱਕ ਵਾਰੀ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਧਰ ਲਿਆ, ਮੈਂ ਵੈਸੇ ਹੀ ਧਰਿਆ। ਆਪਾਂ ਤੇਰਾਂ ਤੇਰਾਂ ਇੰਚ ਤੇ ਨਿਸ਼ਾਨ ਲਾਵਾਂਗੇ ਜਿਹੜਾ ਹੈਗਾ, ਫੇਰ ਡਬਲ ਕਰਾਂਗੇ, ਕਿਉਂਕਿ ਆਪਾਂ ਉਨਾ ਕੁ ਲਵਾਂਗੇ ਜਿੰਨਾ ਕੁ ਆਪਾਂ ਨੂੰ ਘੇਰੇ ਦੀ ਜ਼ਰੂਰਤ ਹੈਗੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਜਿਹੜਾ ਹੈਗਾ ਕੱਪੜਾ ਲਵਾਂਗੇ। ਆਹ ਦੇਖੋ, ਫਿਰ ਆਪਾਂ ਜਿਹੜਾ ਸਾਰਾ ਕੱਪੜਾ ਇੱਕ ਸਾਈਡ ਤੇ ਕੱਢ ਦੇਣਾ ਇਹਦਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿੰਨੇ ਆਪਾਂ ਨੂੰ ਘੇਰੇ ਦੀ ਜ਼ਰੂਰਤ ਸੀਗੀ ਲੈ ਕੇ, ਆ ਦੇਖੋ ਇਸ ਤਰ੍ਹਾਂ ਆਪਾਂ ਨਾਲੇ ਤਾਂ ਕਾਣ ਵਗੈਰਾ ਨਹੀਂ ਪੈਂਦਾ ਹੈਗਾ, ਬਿਲਕੁਲ ਸੈੱਟ ਆਉਂਦਾ। ਆਹ ਦੇਖੋ, ਜਿਹੜਾ ਮਾੜਾ ਮੋਟਾ ਕਾਣ ਹੈਗਾ, ਦੇਖੋ, ਆਹ ਦੇਖੋ ਇਸ ਤਰ੍ਹਾਂ ਨਿਕਲ ਜਾਂਦਾ। ਜਦੋਂ ਤੁਸੀਂ ਇੱਧਰੋਂ ਕੰਨੀ ਦੇ ਹਿਸਾਬ ਨਾਲ ਨਿਸ਼ਾਨ ਲਾ ਲਿਆ ਹਨਾ, ਕੰਨੀ ਦੇ ਵਿੱਚ ਕਦੇ ਵੀ ਕਾਣ ਨਹੀਂ ਹੁੰਦਾ ਸਿੱਧਾ। ਜਦੋਂ ਆਪਾਂ ਕੰਨੀ ਦੇ ਹਿਸਾਬ ਨਾਲ ਨਿਸ਼ਾਨ ਲਾਉਣੇ ਆ, ਤੇਰਾਂ ਤੇਰਾਂ ਇੰਚ ਤੇ ਨਿਸ਼ਾਨ ਲਾ ਲਿਆ ਆਪਾਂ ਨੇ, ਸਾਰਾ ਇਹਦਾ ਕਾਣ ਜਿਹੜਾ ਹੈਗਾ ਕਾਣ ਮੀਣ ਵੀ ਨਿਕਲ ਜੂ, ਐਨ ਵਧੀਆ ਜਿਹੜੀ ਹੈਗੀ ਕਟਿੰਗ ਹੁੰਦੀ ਹੈ ਫਿਰ। ਆਹ ਦੇਖੋ, ਉਸ ਤੋਂ ਬਾਅਦ ਆਪਾਂ ਨੇ ਜਿਵੇਂ ਆਪਾਂ ਸੰਤਾਲੀ ਇੰਚ ਤੇ ਉਹ ਲਾਇਆ ਸੀਗਾ, ਇੱਧਰੋਂ ਵੀ ਆਪਾਂ ਸੰਤਾਲੀ ਇੰਚ ਤੇ ਨਿਸ਼ਾਨ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੁਣ ਆਪਾਂ ਕਾਣ ਵਾਲਾ ਉਹਨੂੰ ਵੀ ਆਪਾਂ ਆਹ ਦੇਖੋ, ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹ ਆਪਣਾ ਪਿਛਲਾ ਪੱਲੇ ਦੀ ਕਟਾਈ ਹੋ ਜੂਗੀ। ਫਿਰ ਜੇ ਜਿਹੜਾ ਹੈਗਾ ਗੋਡੇ ਨਾਲੋਂ ਪੈ ਜਾਣਗੇ, ਕੋਈ ਵੀ ਔਖਾ ਨਹੀਂ ਲੱਗਦਾ ਹੈਗਾ। ਆਹ ਦੇਖੋ, ਜਿਹੜਾ ਆਹ ਕੱਪੜਾ ਬਚਿਆ, ਇੱਕ ਪੱਟ ਆਪਾਂ ਇਹਦੇ ਵਿੱਚੋਂ ਪਾ ਦਾਂਗੇ, ਇੱਕ ਉੱਧਰੋਂ ਪੈ ਜਾਣਗੇ। ਜੇ ਆਪਾਂ ਉੱਧਰੋਂ ਬਾਹਾਂ ਵੀ ਬਣਾਉਣੇ ਆ, ਹਨਾ, ਕਈ ਵਾਰੀ ਕਢਾਈ ਵਗੈਰਾ ਹੁੰਦੀ ਹੈ ਤਾਂ ਆਪਾਂ ਉੱਧਰੋਂ ਬਾਹਾਂ ਬਣਾ ਲੈਂਦੇ ਆ, ਤਾਂ ਆਪਣੇ ਗੋਡੇ ਜਿਹੜੇ ਹੈਗੇ ਇੱਧਰੋਂ ਵੀ ਕਟਿੰਗ ਹੋ ਜਾਣਗੇ। ਫਿਰ ਇਹ ਕੱਪੜਾ ਆਪਣੇ ਬੈਲਟ ਵਗੈਰਾ 'ਚ ਹਨਾ ਕੰਮ ਆ ਜਾਂਦਾ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਇਹਨੂੰ ਕਟਾਈ ਕਰ ਦਾਂਗੇ। ਫਿਰ ਤੁਸੀਂ ਜਿਹੜਾ ਹੈਗਾ, ਆਹ ਦੇਖੋ, ਇਹ ਕੱਪੜਾ ਜਿਹੜਾ ਹੈਗਾ ਇਹਦੇ ਵਿੱਚੋਂ ਆਪਾਂ ਗੋਡੇ ਪਾ ਸਕਦੇ ਹਾਂ। ਆਹ ਦੇਖੋ, ਬਿਲਕੁਲ ਜਿਹੜਾ ਹੈਗਾ ਵੇਸਟ ਨਹੀਂ ਹੋਇਆ ਹੈਗਾ ਕੱਪੜਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਧਰ ਕੇ ਦੋਨੇ ਪੱਲਿਆਂ ਨੂੰ ਕਾਟਾਂ ਪਾ ਦਿਓ। ਇਸ ਤਰ੍ਹਾਂ ਤੁਸੀਂ ਕਾਟਾਂ ਪਾ ਸਕਦੇ ਹੋ ਜੀ। ਇੱਕ ਸਾਈਡ ਤੋਂ ਤੁਸੀਂ ਬਾਹਾਂ ਵੀ ਲਾਹ ਸਕਦੇ ਹੋ ਜਾਂ ਬਾਹਾਂ ਅਲੱਗ ਵੀ ਲੈ ਜਾਂਦੀਆਂ ਨੇ। ਜੇ ਲਵੋਂ ਆਪਾਂ ਗੋਡੇ ਪਾਉਣੇ ਆ ਤਾਂ ਬਾਹਾਂ ਤੁਸੀਂ ਇੱਕ ਸਾਈਡ ਤੋਂ ਲਾਹ ਲਓ, ਜੋੜ ਵਗੈਰਾ ਨਹੀਂ ਪੈਂਦਾ, ਹਨਾ। ਜਿਹੜਾ ਇਹ ਲਵੋਂ ਲਹਿੰਦਾ, ਇਹਦੇ ਵਿੱਚ ਜੋੜ ਵਗੈਰਾ ਪੈ ਜਾਂਦਾ। ਇਸ ਤਰ੍ਹਾਂ ਫਿਰ ਧਰ ਕੇ ਦੋਨੇ ਪੱਲਿਆਂ ਨੂੰ ਜਿਹੜੇ ਹੈਗੇ ਨੇ ਤੁਸੀਂ ਕਾਟਾਂ ਪਾ ਸਕਦੇ ਹੋ। ਇਹ ਜਿਹੜੀ ਆਪਣੀ ਕਢਾਈ ਵਾਲੇ ਸੂਟ ਦੀ ਵੀਡੀਓ ਸੀਗੀ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਅਗਰ ਤੁਹਾਨੂੰ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕਿਉਂਕਿ ਜਿਹੜੀ ਕਟਾਈ ਦੀ ਵੀਡੀਓ ਹੈ, ਹਨਾ, ਵੀ ਕਿੱਦਾਂ ਤੁਸੀਂ ਨਿਸ਼ਾਨ ਲਾਉਣੇ ਆ, ਕਿੱਦਾਂ ਤੁਸੀਂ ਕਿੰਨੇ ਤੁਸੀਂ ਗਲੇ ਇੰਚ ਦਾ ਕੱਟਣਾ, ਤੀਰਾ ਕੱਟਣਾ, ਕਿੱਦਾਂ ਆਪਾਂ ਪਲੇ ਪਲੋਈਆਂ 'ਤੇ ਨਿਸ਼ਾਨ ਲਾਉਣੇ ਆ, ਹਨਾ, ਮੋਢੇ ਦੀ ਕਟਾਈ, ਉਹ ਜਿਹੜੀ ਕਟਾਈ ਆਪਾਂ ਨੇ ਇਹੀ ਨਾਪ ਦੀ ਕਟਾਈ ਜਿਹੜੀ ਹੈਗੀ ਦੋ ਦੋ ਚਾਰ ਦਿਨ ਪਹਿਲਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਜਿਹੜੀ ਹੈਗੀ ਵੀਡੀਓ ਅਪਲੋਡ ਕਰਤੀ ਸੀਗੀ। ਅਤੇ ਕਿਉਂਕਿ ਹੁਣ ਆਪਾਂ ਜੇ ਆਪਾਂ ਕਾਟਾਂ ਵਗੈਰਾ ਦੀ ਵੀਡੀਓ ਪਾਉਣੇ ਆ ਤਾਂ ਬਣਾਉਣੇ ਆ ਵਿੱਚ, ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ ਫਿਰ। ਅਤੇ ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।